ਹਲੇ ਤਾਂ ਅੱਗ ਵੱਧਣੀ ਆ।
ਪਿੱਛੇ ਵੀ ਬਹੁਤ ਹੈ ਨਾ, ਹਲੇ ਪਿੱਛੋਂ ਨਹੀਂ ਬੁਝਦੀ ਵੀ ਮੇਨ ਤਾਂ। ਪਿੱਛੇ ਮਾਲ ਪਿਆ ਸਕ੍ਰੈਪ ਥੱਲੇ ਨਾ, ਉਹ ਟਾਇਰਾਂ ਬੁਝਦੀ, ਮੈਂ ਫੋਨ ਤੇ ਬੁਝਦੀ ਇਹ ਖਾਲੀ ਆ, ਬਚਾਅ ਨਾ।
ਨਾਲ ਦੀ ਫੈਕਟਰੀ ਤੇ ਉਹਦਾ ਪਿੱਛੇ?
ਪਿੱਛੇ ਵੱਲ ਪੈ ਗਈ ਆ, ਪੈ ਗਈ ਫੈਕਟਰੀ ਤੇ ਪੈ ਗਈ, ਬਚਾਅ ਉਹਦੇ। ਨਹੀਂ ਨਹੀਂ, ਦੂਜਾ ਉਹ ਵੀ ਉਹ ਉਹਦੇ ਘਰ ਹੀ ਹੈ, ਦਿਹਾੜੀ ਕੁੱਟਣੀ ਉਹਦੇ।
ਆਇਆ ਨਹੀਂ ਦੇਖਦਾ ਕੌਣ ਕੀ ਕਰਦਾ ਕੀ ਨਹੀਂ, ਭੈਣ ਦੇ ਪੈਸੇ ਅੱਗੇ ਸਾਨੂੰ।
ਲੱਗੀ ਆ ਦੋ ਨੰਬਰ ਦੀਆਂ ਸਾਰੇ ਕਾਰਾਂ ਵੜ ਕੇ ਪੈਟਰੋਲ ਅੰਦਰ ਅੱਗ ਹੀ ਲੱਗਣੀ, ਹੋਰ ਕੀ ਹੋਣਾ ਇੱਥੇ ਭੈਣ ਚੋ। ਬਣਾਓ ਇੱਧਰ ਵੀਡੀਓ, ਦੇਖੋ ਇੱਧਰ ਉਹ ਸਾਰੇ ਤਾਂ ਇੱਕ ਕਾਰ ਦੀ ਨੰਬਰ ਪਲੇਟ ਹੈਗੀ ਇੱਧਰ। ਪ੍ਰੈਸ ਬਣਾਓ ਵੀਡੀਓ, ਕਿਉਂ ਨਹੀਂ ਬਣਾਉਂਦੇ ਇੱਧਰ? ਦੱਸੋ ਹੱਥ ਯਾਰ ਸਾਰੇ।
ਕੀ ਸਾਰੇ
ਸਾਲਾ ਦੋ ਸਾਰੇ ਇਹ ਕੋਈ ਕਾਰ ਦਾ ਭੈਣ ਚੋ ਨੰਬਰ ਪਲੇਟ ਨਹੀਂ ਲੱਗੀ, ਹੋਰ ਕਿਸੇ ਨੇ ਨਹੀਂ ਬੋਲਣਾ ਕਿਸੇ ਨੇ।
ਜਦੋਂ ਅਸੀਂ ਗ- ਪਿੱਛੇ
ਖਬਰ ਕਰਨ ਆਏ ਸੀ, ਉਦੋਂ ਕੋਈ ਨਹੀਂ ਬੋਲਿਆ ਨਾ। ਤੁਸੀਂ ਕਿੱਥੇ ਮੈਂ ਕਰਦਾ ਲਿਖ ਕੇ ਦੇਣਾ, ਦੱਸੋ।
ਭਾਈ, ਤੁਸੀਂ ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ।
ਕਿੰਨੇ ਵਜੇ ਦੇ ਕਰੀਬ ਕਿਹੜੀ ਅੱਗ ਲੱਗਦੀ ਹੈ?
ਇਹ ਪੰਦਰਾਂ ਵੀਹ ਮਿੰਟ ਪਹਿਲਾਂ ਲੱਗੀ ਅੱਗ।
ਅੱਛਾ ਜੀ, ਕਿ ਇੱਥੇ ਕੰਮ ਕੀ ਕਰਦੇ ਕੀਤੇ ਜਾਂਦੇ ਨੇ?
ਇਹ ਟਾਇਰ ਫਟੇ ਪੁਰਾਣੇ, ਇੱਥੇ ਟਾਇਰ ਹੁੰਦੇ ਆ।
ਹਾਂ।
ਇਹ ਛੱਟ ਪੂਜਾ ਚੱਲਦੀ, ਉਹਨਾਂ ਪਟਾਕੇ ਚਲਾਉਣ ਦਾ ਅੱਗ ਲੱਗੀ।
ਅੱਛਾ ਜੀ, ਕਿਹੜਾ ਇੱਥੇ ਕੰਮ ਕਿਹੜਾ ਗਲੀ ਦੇ ਵਿੱਚ ਕੀਤਾ ਜਾਂਦਾ?
ਕਬਾੜ ਦਾ ਕੰਮ ਚੱਲਦਾ, ਆਹ ਤੋੜ ਕਾਰਾਂ ਖੜੀਆਂ, ਕਿਸੇ ਦਾ ਨੰਬਰ ਪਲੇਟ ਲੱਗੀ ਆ?
ਅੱਛਾ।
ਚੈੱਕ ਕਰੋ ਜਾ ਕੇ ਪਹਿਲਾਂ।
ਕੋਈ ਇੱਥੇ ਪੁਲਿਸ ਅਫਸਰ ਕੋਈ ਨਹੀਂ ਆਉਂਦਾ?
ਕੋਈ ਨਹੀਂ ਆਉਂਦਾ। ਚੈੱਕ ਕਰੋ ਜਾ ਕੇ ਪਹਿਲਾਂ ਕਾਰ ਕਿਸੇ ਦਾ ਨੰਬਰ ਪਲੇਟ ਲੱਗੀ, ਪਹਿਲਾਂ ਚੈੱਕ ਕਰੋ ਜਾ ਕੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਰ ਅਵਨੀਸ਼ ਸੋਢੀ ਆ।
ਮਨੀਸ਼ ਜੀ, ਕੀ ਗੱਲ ਕੀ ਹੋਈ ਹੈ, ਕਿੰਨੇ ਵਜੇ?
ਪਹਿਲਾਂ ਕਾਲ ਆਈ ਸੀ ਕਿ ਰਸਤੇ ਮਹੱਲੇ ਅੱਗ ਬੁਝਾਉਣ ਗਏ ਸੀ ਘਰ ਦੀ ਅੱਗ ਦੇ ਵਿੱਚ। ਉਸ ਅੱਗ ਕਵਰ ਦੇ ਕਰਨ ਦੇ ਨਾਲ ਨਾਲ ਸਾਨੂੰ ਇੱਕ ਹੋਰ ਕਾਲ ਆ ਗਈ ਹੈ ਕਿ ਇੱਥੇ ਟਾਇਰਾਂ ਦੇ ਗੋਦਾਮ ਦੇ ਵਿੱਚ ਸੁੱਚੀ ਪਿੰਡ ਦੇ ਕੋਲ ਅੱਗ ਲੱਗੀ ਹੈ। ਮੌਕੇ ਤੇ ਅਸੀਂ ਤੁਰੰਤ ਆਪਣੀਆਂ ਜਿੰਨੀਆਂ ਸਬ ਸਟੇਸ਼ਨ ਤੇ ਪਲੱਸ ਹੈੱਡਕੁਆਟਰ ਦੇ ਵਿੱਚੋਂ ਟੈਂਕਰ ਤੇ ਜਿੰਨੇ ਸਾਡੇ ਫਾਇਰ ਟੈਂਡਰ ਆ, ਉਹ ਮੌਕੇ ਤੇ ਖੜੇ ਨੇ ਸਾਰੇ।
ਜੀ, ਕਿੰਨੀਆਂ ਗੱਡੀਆਂ ਹੁਣ ਤੱਕ ਲੱਗੀਆਂ?
ਸਰ, ਤਕਰੀਬਨ ਹੀ ਆਪਣੀਆਂ ਚਾਰ ਪੰਜ ਗੱਡੀਆਂ ਤੇ ਦੋ ਟੈਂਕਰ ਖੜੇ ਨੇ।
ਲੋਕ ਕਹਿੰਦੇ ਨੇ ਫਾਇਰ ਗੱਡੀਆਂ ਮੌਕੇ ਤੇ ਨਹੀਂ ਪਹੁੰਚੀ, ਲੇਟ।
ਸਰ ਦੇਖੋ, ਗੱਡੀ ਰਨ ਕਰਕੇ ਆਣੀ ਆ ਰੋਡ ਦੇ ਉੱਤੇ, ਲੋਕਾਂ ਨੇ ਸਾਈਡ ਦੇਣੀ ਆ ਤੇ ਗੱਡੀ ਸਹੀ ਪੁਆਇੰਟ ਤੇ ਸਰ ਪਹੁੰਚਦੀ ਆ।
ਜੀ। ਜੀ। ਹੁਣ ਅੱਗ ਕਿੱਦਾਂ ਲੱਗੀ ਹੈ, ਕੀ ਹਾਲਾਤ ਆ ਅੱਗ ਦੇ?
ਸਰ, ਅੱਗ ਦੇ ਉੱਤੇ ਹਲੇ ਸਾਡਾ ਕੰਮ ਚੱਲ ਰਿਹਾ ਹੈ। ਸਾਡੀਆਂ ਟੀਮਾਂ ਚਾਰੋਂ ਪਾਸਿਓਂ ਲੱਗੀਆਂ ਪਈਆਂ ਵਾ, ਸਾਹਮਣੇ ਵੀ ਹੋਰ ਪਿਛਲੇ ਪੁਆਇੰਟ ਤੋਂ ਇੱਕ ਹੋਰ ਪਿੱਛੇ ਪੁਆਇੰਟ ਸੀਗਾ, ਜਿਹੜੇ ਪੇਂਟ ਦੀ ਫੈਕਟਰੀ ਸੀ, ਉਹ ਕਹਿੰਦੇ ਸਾਡੀ ਪੇਂਟ ਦੀ ਫੈਕਟਰੀ 'ਚ ਅੱਗ ਨਾ ਲੱਗ ਜਾਵੇ। ਉੱਥੇ ਵੀ ਅਸੀਂ ਦੋ ਪੁਆਇੰਟ ਇੱਕ ਇੱਦਾਂ ਦੇ ਬਣਾਏ ਆ ਕਿ ਆਰਜ਼ੀ ਤੌਰ ਤੇ ਕਿ ਸਾਨੂੰ ਕਿਸੇ ਵੀ ਤਰ੍ਹਾਂ ਵੀ ਪਿੱਛੋਂ ਦੀ ਅੱਗ ਨਾ ਕਿਸੇ ਹੋਰ ਫੈਕਟਰੀ ਨੂੰ ਲੱਗ ਜਾਵੇ, ਉਹ ਅੱਗ ਅਸੀਂ ਕਵਰ ਕਰ ਲਈਏ।
ਤੇ ਹਾਲੇ ਕਿੱਦਾਂ ਹਾਲਾਤ ਹੈ? ਅੱਗ ਤੇ ਬਹੁਤ ਵੱਧ- ਵੱਧਦੀ ਜਾ
ਤੁਸੀਂ ਦੇਖ ਸਕਦੇ ਹੋ ਕਿ ਅੱਗ ਤੇ ਕਾਬੂ ਆ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਥੋੜਾ ਸਰ ਸਮਾਂ ਤਾਂ ਚਲੋ।
ਅੱਗ ਦਾ ਕਾਰਨ ਨਹੀਂ ਪਤਾ ਲੱਗਿਆ?
ਕਾਰਨ ਹਾਲ ਫਿਲਹਾਲ ਸਰ ਹਾਲ ਤਾਂ ਕੁਛ ਨਹੀਂ ਪਤਾ ਲੱਗ ਸਕਦਾ। ਤੁਹਾਡੇ ਚੈਨਲ ਦੇ ਮਾਧਿਅਮ ਤੇ ਹੋਰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੀ ਗੱਡੀ ਜਦੋਂ ਵੀ ਕਿਤੇ ਰਨ ਕਰਦੀ ਆ ਰੋਡ ਦੇ ਉੱਤੇ, ਸਾਇਰਨ ਵੱਜ ਰਿਹਾ, ਲੋਕੀ ਸਾਇਰਨ ਦੀ ਅਵਹੇਲਣਾ ਕਰਦੇ, ਸਾਇਰਨ ਦੇ ਪਲੀਜ਼। ਤੁਹਾਡੀ ਇੱਕ ਇੱਕ ਸਾਈਡ ਦੇਣ ਦੇ, ਇੱਕ ਇੱਕ ਪਲ ਦੇ ਨਾਲ ਕਿਸੇ ਦੀ ਜਾਨ ਦੀ ਅਸੀਂ ਰਾਖੀ ਕਰ ਸਕਦੇ ਹਾਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।